ਉਹ ਤੇ ਪੈਸੇ ਖੋਹੰਦੇ ਆ ਤੇ ਪੈਸੇ ਦਿੰਦੇ ਥੋੜ੍ਹੀ ਉਹ। ਉਹਨਾਂ ਨੇ ਰੱਖਿਆ ਆਪਣੋਂ ਸਾਡੇ ਨਾਲ ਵੀ ਬਿਜ਼ਨਸ ਕਰਨਾ ਤੇ ਸਾਡਾ।
ਮੈਂ ਉਹਨਾਂ ਦਿਨਾਂ ਦੇ ਵਿੱਚ ਵੀ ਆਪਣੀ ਜੇਬ ਚੋਂ ਲੱਖ ਰੁਪਈਆ ਦਿੱਤਾ ਲੱਕੀ ਨੂੰ।
ਇਲੈਕਸ਼ਨ
ਟਿਕਟ ਦਾ। ਜਦੋਂ ਲੜੀ ਵੀ ਲੋਕਾਂ ਨੂੰ, ਮਤਲਬ ਚਲੋ ਜਿਹੜੇ ਭੈਣ ਭਰਾ ਆਉਂਦੇ ਦਾਰੂ ਠੇਕਾ ਪਿਆਉਣ ਵਾਸਤੇ, ਮੈਂ ਕਿਸੇ ਕੋਲ ਲਿਆ ਨਹੀਂ, ਮੈਂ ਤਾਂ ਗੱਲ ਕੀਤੀ।
ਉਹ 12 ਸਾਲ ਪਹਿਲਾਂ ਦੀ ਉਹਨਾਂ ਉਦੋਂ।
ਉਦੋਂ ਲੱਖ ਰੁਪਏ
ਲੱਖ ਰੁਪਏ।
ਆਜੋ। ਤੁਸੀਂ ਆਓ। ਜੇ ਤੁਸੀਂ ਅੰਕਲ ਜੀ, ਤੁਸੀਂ ਰਹੋ, ਤੁਸੀਂ ਰਹੋ। ਜਿਹੜੇ ਉਮੀਦਵਾਰ ਉਹ ਲਾਗੇ ਰਹੋ। ਬਸ ਠੀਕ ਹੈ। ਤੁਸੀਂ ਆ ਜਾਓ ਇੱਥੇ। ਤੁਸੀਂ ਇੱਥੇ ਆਓ। ਕੋਈ ਨਾ, ਕੋਈ ਨਾ।
ਮੈਟਰ ਪਾ ਥੋੜਾ, ਪਾ ਮੈਟਰ ਤੁਹਾਡੇ ਕੋਲ ਅੱਗੇ ਰੱਖਤਾ ਜੀ।
ਹਾਂਜੀ, ਆ ਜਾਓ। ਮੈਟਰ ਥੋੜਾ ਕਰ ਲਾਂ। ਹੈਲੋ। ਹਾਂਜੀ, ਆ ਜਾਓ, ਆ ਜਾਓ, ਹੋ ਗਏ ਇਕੱਠੇ ਸਾਰੇ। ਕੀ ਨਾਂ ਕੀ ਇਹਦਾ ਬੀਬੀ ਦਾ?
ਸੀਮਾ। ਸੀਮਾ ਰਾਣੀ।
ਸੀਮਾ ਰਾਣੀ।
Collar mic.
Collar mic ਉਹਦੇ ਬੈਗ ਤੋਂ। ਬੋਲਣਾ ਕਿੰਨੇ ਬਾਈਟਾਂ ਮੈਨੂੰ?
ਤੁਸੀਂ ਕਰ ਲਓਗੇ?
ਦੋ ਜਾਂ ਤਿੰਨ।
ਮੈਂ ਕਰ ਦੂੰ ਯਾਰ।
ਗੱਲ ਕਰਾਂਗੇ, ਇਹ ਕਾਗਜ਼ ਗੱਲ ਨਹੀਂ ਕਰਨੀ।
ਆਪ ਠੇਕੇਦਾਰ ਸਾਹਿਬ।
ਆਪਾਂ ਕਰਾਂਗੇ ਗੱਲ।
ਵੇਖੋ, ਕਹਿਣਾ ਇਹੋ ਹੀ ਆਪਾਂ ਵੀ ਰਾਜਾ ਜੀ ਵੱਲੋਂ ਕੋਈ ਕਿਸੇ ਦੀ ਨਿੰਦਿਆ ਨਹੀਂ ਕਰਨੀ, ਆਪਣਾ ਪੱਖ ਹੀ ਰੱਖਣਾ ਬਸ।
ਸਾਡਾ ਧੱਕਾ ਕੀਤਾ, ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂ, ਹਾਂ।
ਆਓ ਫਿਰ।
ਤੁਸੀਂ ਬੋਲਣਾ। ਮੈਂ ਨਾ ਆਹ ਉਮੀਦਵਾਰ ਨਾਲ
ਸਾਡੇ ਕੋਲ ਬੁਲਾ ਲਓ। ਆਪ ਆਪਾਂ ਬਾਹਰ ਕਰਾਂਗੇ। ਇਧਰੋਂ। ਅੱਛਾ, ਜਿਨ੍ਹਾਂ ਨੇ ਬੋਲਣਾ ਉਹਨਾਂ ਨੂੰ ਲਾਗੇ ਬੋਲ।
ਚਲੋ।
ਕਿਉਂਕਿ ਇੱਥੇ ਆ ਵੀ ਹੋਰ ਆਣਾ ਨਹੀਂ, ਬਾਹਰ ਸਾਰਿਆਂ ਦਾ।
ਤੁਸੀਂ ਭਾਵੇਂ ਉਮੀਦਵਾਰ ਰਹਿਣ ਦੀ, ਤੁਸੀਂ ਵੀ ਰਹਿਣ ਦੀ। ਹੈਂ? ਧੱਕਾ ਪੱਕ ਤੁਸੀਂ ਰਾ ਰਹੇ ਇਹਨਾਂ ਦਾ।
ਨਾ, ਨਾ, ਇੱਧਰ ਹੈ। ਕੋਈ ਗੱਲ ਨਹੀਂ, ਆ ਜਾਂਦੀ।
ਬੋਲਣਾ ਐ ਥੋੜਾ ਜਿਹਾ।
ਮੈਂ ਕਿਹਾ ਕੋਈ ਗੱਲ ਹੀ ਨਹੀਂ ਪ੍ਰਧਾਨ, ਠੋਕਣਾ ਮੈਂ ਬਸ ਸਿੱਧੀ ਗੱਲ। ਬਹੁਤ ਠੀਕ ਆ ਜੀ।
ਮਨ ਕੋਈ ਨਹੀਂ, ਆਪਣੇ ਜਿਨ੍ਹਾਂ ਦਾ ਆਪਣਾ ਵਿਰੋਧ ਹੈ ਨਾ।
ਲੋਕ ਦੇ ਉਹਨਾਂ ਦੀ ਮਤਲਬ ਇਹ ਨਹੀਂ ਕਿ ਸੇਵਾ ਕਰ ਰਹੇ। ਕੱਲ੍ਹ ਆਣ ਕੇ ਤੈਨੂੰ ਟਿਕਟਾਂ ਦਿੱਤੀਆਂ ਗਈਆਂ।
ਉਹਦੀ ਬਾਈਕਾਂ ਨਹੀਂ ਬੋਲਣਾ।
ਚਾਹੀਦੀ ਹੈ।
ਭਾਜੀ ਪਿੱਛੇ ਹੋ।
ਅਸੀਂ ਤਾਂ ਠੋਕ ਕੇ ਕਵਾਂਗੇ ਪੈਸੇ ਲਏ।
ਨਹੀਂ ਨਹੀਂ, ਬੁਲਾਉਣਾ
ਕਰਨੀ।
ਭਾਣੇ ਪੱਲ ਪੂਰਾ ਹੀ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
ਆ ਜਾ ਬਾਹਰ ਆ।
ਮੇਰਾ ਨਾਮ ਦਲਵੀਰ ਸਿੰਘ ਰਾਜੂ ਹਰਿਆਣਾ।
ਆਜੋ, ਤੁਹਾਡਾ ਪਤਾ ਲੱਗੇ ਰੋਸ ਕਰਨ ਦੇ ਜੇ ਤੁਸੀਂ।
ਕੀ ਗੱਲਬਾਤ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਮੈਂ ਜੀ ਵੇਰਕੇ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ ਜੀ, ਜਿਸ ਵੇਲੇ ਡਿੰਪਾ ਪ੍ਰਧਾਨ ਹੁੰਦਾ ਹੈ ਯੂਥ ਕਾਂਗਰਸ ਪੰਜਾਬ ਦਾ।
ਅੱਛਾ ਜੀ, ਤੇ ਅੱਜ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੈਟਰ ਕੀ, ਕਾਹਦੀ ਗੱਲ?
ਬਸ ਜੀ, ਮੈਂ ਫਿਰ ਜੋ ਯੂਥ ਕਾਂਗਰਸ ਦਾ ਉਮਰ ਚੇਂਜ ਹੋਣ ਨਾਲ ਉਹਦਾ ਛੱਡਿਆ, ਮੁੜ ਕੇ ਬਾਅਦ ਦੇ ਵਿੱਚ ਕਾਂਗਰਸ ਦੀ ਸੇਵਾ ਹੀ ਕਰਦੇ ਰਹੇ ਜੀ।
ਅੱਛਾ ਜੀ।
ਮੇਰੀ ਦੁਕਾਨ ਦੇ ਮੁੱਖ ਦਫ਼ਤਰ ਵੀ ਬੰਦੇ ਰਹੇ।
ਉਹ ਰੋਸ ਕੀ ਹੈ ਜੀ?
ਰੋਸ ਇਹ ਹੈ ਜੀ, ਟਿਕਟ ਪੁਰਾਣੇ ਬੰਦੇ ਬੈਠੇ ਆ ਸਾਰੇ। ਵੇਖੋ ਜੀ, ਇਹ ਟਿਕਟ ਜਾਂ ਜਨਰਲ ਕੈਟਾਗਰੀ ਨੂੰ ਮਿਲਣੀ ਸੀ ਜਾਂ ਇਹਨੂੰ ਮਿਲਣੀ। ਮੈਂ ਬੀਸੀ ਨਾਲ ਸੰਬੰਧ ਰੱਖਦਾ, ਮੈਂ ਰਾਮਗੜ੍ਹੀਆ, ਪਰ ਫਿਰ ਵੀ ਅਸੀਂ ਜੇ ਜਨਰਲ ਨੂੰ ਚੰਗੇ ਬੰਦੇ ਨੂੰ ਮਿਲ ਜਾਂਦੀ ਫਿਰ ਵੀ ਮਦਦ ਕਰਦੇ ਆ, ਜੇ ਕਿ ਬੀਸੀ ਨੂੰ ਮਿਲ ਜਾਂਦੀ ਆ ਤੇ ਅਸੀਂ ਇਹਨਾਂ ਦੀ ਮਦਦ ਕਰਦੇ ਰਹੇ ਆ, ਬੂਰੀ ਦੀ ਮਦਦ ਕੀਤੀ ਆ, ਜਿਹੜੇ ਪੁਰਾਣੇ ਬੰਦੇ ਸੀ ਜਿਹੜੇ ਉਹਨਾਂ ਦੀ ਮਦਦ ਕਰਦੇ ਰਹੇ ਆ।
ਤੇ ਹੁਣ ਕਿਹੜੀ ਮਿਲੀ ਹੈ ਟਿਕਟ, ਉਹਨਾਂ ਕਾਂਗਰਸ ਹਾਈ ਕਮਾਂਡ ਵੱਲੋਂ ਦਿੱਤੀ ਗਈ, ਉਹਨਾਂ ਦੀ ਮਦਦ?
ਉਹ ਤਾਂ ਜਾਣਦੇ ਨਹੀਂ ਜੀ ਕਿਹੜੀ ਵਾਰਡ 'ਚ ਰਹਿੰਦੇ ਆ, ਕਿੱਥੋਂ ਆ, ਇਹ ਪਤਾ ਲੱਗਾ ਸਵੇਰੇ। ਅਸੀਂ ਤੇ ਸ਼ਿਵਾਨੀ ਭਗਤ ਇੱਥੇ ਸਾਡੇ ਹੈਗੇ, ਉਹਨਾਂ ਨੇ ਕਾਗਜ਼ ਜਿਹੜੇ ਦੌੜ ਦੌੜ 'ਚ ਸ਼ਾਮਲ ਸੀ ਤੇ ਉਹਨਾਂ ਨੂੰ ਸਮਝਦਾ। ਮੈਂ ਤਾਂ ਉਹਦਾ ਸਵੇਰੇ ਲਿਸਟ ਵੇਖ ਕੇ ਨਾਂ ਪੜ੍ਹਨ ਡਿਆ ਵੀ ਸ਼ਾਇਦ ਉਹਨੂੰ ਮਿਲ ਗਈ, ਉਹਦਾ ਫਿਰ ਨਾਂ ਥੋੜ੍ਹਾ ਜਿਹਾ ਚੇਂਜ ਸੀ ਤੇ ਉਹ ਟਿਕਟ ਤੇ ਉਹ ਪੁਰਾਣੇ ਜਿਹੜੇ ਦੌੜ 'ਚ ਸ਼ਾਮਲ ਉਹਨਾਂ ਨੂੰ ਮਿਲ ਜਾਂਦੀ, ਫਿਰ ਵਿਰੋਧ ਨਾ ਕਰਦੇ। ਹੁਣ ਤੇ ਪੂਰਾ ਵਿਰੋਧ ਕਰਾਂਗੇ।
ਸਮਝਦੇ ਹੋ ਗਲਤ ਕੀਤਾ ਉਹਨਾਂ ਨੇ?
ਬਹੁਤ ਗਲਤ ਕੀਤਾ।
ਠੀਕ ਹੈ।
ਹਾਈ ਕਮਾਂਡ ਕੋਲ ਪੱਕੀ ਰਿਪੋਰਟ ਹੀ ਨਹੀਂ ਗਈ।
ਠੀਕ ਹੈ। ਆਜੋ ਭਾਈ ਸਾਰੇ ਬਾਹਰ ਇੱਕ ਮਿੰਟ ਤੇ ਗੱਲ ਕਰਦੇ।
ਇੱਧਰ ਕਹਿੰਦੇ ਬੋਲ ਪਾ ਕਰਾ ਦਿਓ। ਉਹ ਬੋਲ।
ਕਹਿੰਦੇ ਇੱਕ ਮਿੰਟ ਭਾਜੀ, ਕਹਿੰਦੇ ਇੱਕ ਮਿੰਟ ਭਾਜੀ।
ਭਾਈ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਜਗ੍ਹਾ ਘੱਟ ਗਈ ਆ, ਗਰੁੱਪ ਵੱਡਾ ਵਾ। ਲਓ ਜੀ, ਕਰ ਦੋ ਜੀ ਮੁਰਦਾਬਾਦ ਜਰਾ।
ਮੁਰਦਾਬਾਦ ਨਹੀਂ ਜੀ ਅਸੀਂ ਕਰ ਸਕਦੇ, ਕਾਂਗਰਸ ਮੁਰਦਾਬਾਦ ਨਹੀਂ ਕਰ ਸਕਦੇ,
ਮੁਰਦਾਬਾਦ ਨਹੀਂ ਕਰਨਾ।
ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਇੱਕ ਪਾਸੇ ਤੁਸੀਂ ਉਹਨਾਂ ਰੋਸ ਕਰਨ ਦੇ।
ਲਓ ਜੀ, ਲਓ ਯਾਰ।
ਵਿਰੋਧ ਕਰਦੇ ਟਿਕਟ ਦਾ, ਰਾਜੇ ਵੜਿੰਗ ਦਾ ਵਿਰੋਧ ਨਹੀਂ ਕਰਦੇ।
ਨਹੀਂ ਕਰ ਰਹੇ ਅਸੀਂ, ਟਿਕਟ ਦਾ ਵਿਰੋਧ ਕਰ ਰਹੇ।
ਇਹ ਨਾ ਕਰਿਓ ਭਾਈ, ਮੈਸੇਜ ਗਲਤ ਜਾਣਾ, ਇਹ ਨਾ ਕਰਿਓ, ਇਹ ਨਾ ਪਾਓ, ਇਹ ਨਾ ਪਾਓ।
ਇਹ ਨਾ ਪਾਇਓ
ਅਸੀਂ ਟਿਕਟ ਦੇ ਬੰਦਾ ਜਿਹੜਾ ਜਿਹਨੂੰ ਕੋਈ ਜਾਣ ਪਛਾਣ ਹੀ ਨਹੀਂ ਜਿਹਦੀ, ਉਹਦਾ ਵਿਰੋਧ ਕਰ ਰਹੇ ਹਾਂ ਜਿਹੜਾ ਜਿੱਤ ਨਹੀਂ ਸਕਦਾ।
ਪਾਰਟੀ ਦਾ ਵਿਰੋਧ ਨਹੀਂ ਕਰਦੇ।
ਜਿਹਦਾ ਕੋਈ ਵਜੂਦ ਨਹੀਂ ਕਾਂਗਰਸ ਦੇ ਵਿੱਚ।
ਡਿਸੀਜਨ ਕਿਹਦਾ ਵਾ?
ਇਹ
ਟਿਕਟ ਦਿੱਤੀ ਆ, ਉਹ ਡਿਸੀਜਨ ਕਿਹਦਾ ਵਾ?
ਇਹ ਨਾ ਜੀ ਜਿਹੜੇ ਹਾਈ ਕਮਾਂਡ ਤੱਕ ਸਹੀ ਰਿਪੋਰਟ ਨਹੀਂ ਪਹੁੰਚਾਈ ਗਈ ਜੀ। ਸਹੀ ਲਿਸਟ ਜਿਹੜੀ ਉਹ ਇੱਥੇ ਰਹਿ ਗਈ ਹੈ ਜੀ ਅੰਮ੍ਰਿਤਸਰ ਹੀ। ਇੱਕ ਬੰਦੇ ਨੂੰ ਪਹੁੰਚਾਇਆ ਗਿਆ ਬਸ, ਉਹਨੂੰ ਗਾੜੀ ਬਣਾ ਕੇ ਤੇ ਰਾਜਾ ਵੜਿੰਗ ਜੀ ਨੂੰ ਵਰਤਿਆ ਗਿਆ ਜੀ, ਉਹਨਾਂ ਤੱਕ ਸਹੀ ਰਿਪੋਰਟ ਨਹੀਂ ਗਈ।
ਜਿਹੜੇ ਵਿਧਾਨ ਸਭਾ ਦੀ ਜਦੋਂ ਇਲੈਕਸ਼ਨ ਹੋਈ ਆ, ਉਹ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਅਕਾਲੀਆਂ ਦੀ ਮਦਦ ਕੀਤੀ, ਉਸ ਗਰੁੱਪ ਨੂੰ ਟਿਕਟ ਦਿੱਤੀ ਗਈ ਹੈ ਜੀ।
ਉਸ ਬੰਦੇ ਨੂੰ ਇਹ ਪੁੱਛਿਆ ਜਾਏ ਜਿਹਨੂੰ ਟਿਕਟ ਦਿੱਤੀ ਗਈ ਹੈ ਵੀ ਕਿਹੜਾ ਬੂਥ ਕਿੱਥੇ ਲੱਗਦਾ।
ਜਿਹੜਾ ਸਿੱਧੂ ਦੇ ਖਿਲਾਫ ਖਲੋਤਾ, ਇਹ ਸਿੱਧੂ ਗਰੁੱਪ ਦੇ ਬੰਦੇ ਖਲੋਤੇ ਨੇ ਸਾਰੇ।
ਮੈਂ ਕਿਹਾ ਜਿਸ ਬੰਦੇ ਨੂੰ ਟਿਕਟ ਦਿੱਤੀ ਗਈ ਸਰ, ਉਹਨੂੰ ਇਹ ਪੁੱਛਿਆ ਜਾਏ ਵੀ ਇਹਦੇ ਕਿੰਨੇ ਬੂਥ ਤੇ ਕਿੱਥੇ ਕਿੱਥੇ ਬੂਥ ਲੱਗਦੇ ਆ, ਕਿਹੜੇ ਕਿਹੜੇ ਸਕੂਲ 'ਚ ਬੂਥ ਲੱਗਦੇ ਆ। ਇਹ ਬੰਦੇ ਸਾਰੇ ਬੂਥਾਂ ਤੇ ਬਹਿਣ ਵਾਲੇ ਜੇ, ਉਹਨੂੰ ਅਜੇ ਤੱਕ ਇਹ ਵੀ ਨਹੀਂ ਪਤਾ ਹੈਗਾ ਵੀ ਇਹ ਬੂਥ ਕਿੱਥੇ ਕਿੱਥੇ ਬਣਦਾ ਹੈ।
ਇਹ ਕੈਂਡੀਡੇਟ ਹੀ ਆਏ, ਅਜੇ ਵਰਕਰ ਨਹੀਂ ਗਏ।
ਇਹ ਜਿੰਨੇ ਬੰਦੇ ਬੈਠੇ ਆ, ਪੰਜ ਪੰਜ ਸੱਤ ਸੱਤ ਬੂਥ ਸਾਂਭਣ ਵਾਲੇ ਬੰਦੇ ਆ ਸਾਰੇ।
ਤੇ ਲੋਕ ਸਭਾ ਦਾ ਵੀ ਪੁੱਛਿਆ ਜਾਵੇ ਨਾ ਵੀ ਲੋਕ ਸਭਾ ਦੇ ਕਿੱਥੇ ਆਂਦੇ ਇਲੈਕਸ਼ਨ ਹੋਈ ਆ।
ਬਾਕੀ ਇਹ ਹੈ ਕਿ 2027 ਨੂੰ ਜਿਹੜੀ ਵਿਧਾਨ ਸਭਾ ਆਉਣੀ, ਉਹਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਇਹ ਕਾਂਗਰਸੀ ਵਰਕਰਾਂ ਦੀ ਵੇਰਕੇ ਦੇ ਵਿੱਚ ਅਸੀਂ ਇਹ ਗੱਲ ਕਰਦੇ, ਇਹਨਾਂ ਦੀ ਔਕਾਤ ਕੀ ਹੈ। ਇਹ ਖਮਿਆਜਾ ਇਹਨੂੰ ਵਿਧਾਨ ਸਭਾ 'ਚ ਇਹ ਭੁਗਤਣਾ ਪਊਗਾ। ਕਿਉਂ ਪੂਰੀ ਜੀ?
ਜੇ ਅੱਜ ਸਹੀ ਨਾ ਕਰਨਗੇ ਤੇ
ਅੱਜ ਦੀ ਡੇਟ ਦੇ ਵਿੱਚ ਵੀ ਜੇ ਇਹਦੇ ਬਾਰੇ ਨਹੀਂ ਸੋਚਦੇ ਤੇ ਇਹ ਜਿਹੜੇ ਵਰਕਰ ਜਿਹੜੇ 30 30 40 40 ਸਾਲ ਤੋਂ ਝੰਡਾ ਫੜ, ਇਹ ਸਾਰੇ ਝੰਡੇ ਵਾਲੇ ਵਰਕਰ ਜੇ ਜਿਹੜੇ ਗਲੀਆਂ ਗਲੀਆਂ ਜਾ ਕੇ ਵੋਟਾਂ ਮੰਗਦੇ ਆ। ਇਹ ਕਿਤੇ ਇਹ ਇਹਨਾਂ ਨੂੰ ਕੀ ਮਿਲਿਆ ਕਾਂਗਰਸ ਪਾਰਟੀ ਦੀ ਮਦਦ ਕਰਕੇ?
ਬਾਕੀ ਕੀ ਕਸੂਰ ਆ ਆਪਣੇ ਕੇਬੀ ਭਾਜੀ ਆ, ਮੱਲੀ ਭਾਜੀ, ਕਿੱਡੀਆਂ ਕਿੱਡੀਆਂ ਵੱਡੀਆਂ ਰੈਲੀਆਂ ਇਹਨਾਂ ਨੇ ਕਾਂਗਰਸ ਦੀਆਂ ਕਰਵਾਈਆਂ। ਲੋਕ ਸਭਾ ਹੁਣ ਲੰਘ ਕੇ ਗਈ ਹੈ, ਸਭ ਕੁਝ ਕਾਂਗਰਸ ਦੇ ਸਰਮੌਰ ਆ। ਦਲਬੀਰ ਸਿੰਘ ਰਾਜੂ ਆਰੇ ਖਲੋਤੇ, ਮਸਤ ਰਾਮ ਜੀ ਖਲੋਤੇ, ਬਬਲੂ ਭਾਜੀ ਖਲੋਤੇ ਆ, ਜਿਨ੍ਹਾਂ ਰੈਲੀਆਂ ਸਟਰੈਂਥਾਂ ਕਰਵਾਈਆਂ ਇਹਨਾਂ ਲੀਡਰਾਂ ਦੀ ਖਾਤਰ, ਤੇ ਸਾਡਾ ਅੱਜ ਇਹ ਮੁੱਲ ਪਾਇਆ। ਬਾਕੀ ਇਹ ਦੱਸ ਦਾਂਗੇ ਐਤਕੀ ਇਹ ਵਾਕਿਆ ਸ਼ੀਟ ਹਰੂਗੀ 19 ਨੰਬਰ, ਇਹੋ ਜਿਹੀ ਹਰਾਵਾਂਗੇ। ਬਾਕੀ ਅਸੀਂ ਦੱਸਦਾ ਵੀ ਵਰਕਰ ਚੀਜ਼ ਕੀ ਹੁੰਦੀ ਹੈ।
ਜਦੋਂ 1992 ਵਿੱਚ ਇਲੈਕਸ਼ਨ ਹੋਈ ਆ, ਇਹਨਾਂ ਚੀਜ਼ਾਂ ਨੂੰ ਪੁੱਛਿਆ ਜਾਵੇ ਕਿ ਉਦੋਂ ਕਿੱਥੇ ਕਿੱਥੇ ਬੂਥ ਤੇ ਕੀ ਕੀ ਕੀਤਾ। ਜਦੋਂ ਅਕਾਲੀ ਦਲ ਨੇ ਬਾਈਕਾਟ ਕੀਤਾ ਕਿ ਅਸੀਂ ਇਹ ਇਲੈਕਸ਼ਨ ਨਹੀਂ ਲੜਦੇ ਵੀ, ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਝੰਡੇ ਚੁੱਕ ਕੇ, ਜਦੋਂ ਕਿ ਅੱਤਵਾਦ ਦੇ ਟਾਈਮ ਨੂੰ ਕਹੀ ਚੀਜ਼ ਹੋਈ ਕਿ ਜਿਹੜਾ ਵੋਟ ਪਾਊਗਾ ਉਹਨੂੰ ਗੋਲੀ ਮਾਰੀ ਜਾਊਗੀ, ਅਸੀਂ ਪਹਿਲੇ ਜਾਣ ਕੇ ਵੋਟਾਂ ਪਾਈਆਂ। ਇਹਨੂੰ ਪੁੱਛੋ ਉਸ ਟਾਈਮ ਤੇ ਬੂਥ ਇਹਨਾਂ ਦਾ ਕਿੱਥੇ ਲੱਗਦਾ ਸੀ?
ਇਹ ਸਭ ਤੋਂ ਪੁਰਾਣੀ ਕਾਂਗਰਸ ਹੈਗੀ ਜਿਨ੍ਹਾਂ ਨੇ ਕੰਮ ਕੁਮ ਕਰਾਏ ਆ।
ਸਭ ਤੋਂ ਪੁਰਾਣੇ 40 ਸਾਲ ਤੋਂ ਅਸੀਂ ਕਾਂਗਰਸੀ
ਜਿਹੜੇ ਕੰਮ ਕਰਾਏ ਆ। ਜਿਹੜੇ ਨਵੇਂ ਆਏ ਉਹਨਾਂ ਨੇ ਕੰਮ ਕੁਮ ਨਹੀਂ ਕਰਾਏ, ਉਹਨਾਂ ਨੇ ਕੁਝ ਨਹੀਂ ਕਰਾਇਆ, ਸਿਰਫ ਆ ਕੇ ਟਿਕਟਾਂ ਲਈਆਂ ਉਹਨਾਂ ਨੇ, ਹੋਰ ਕੁਝ ਨਹੀਂ ਕੀਤਾ।
ਇਸ ਵੇਲੇ 19 ਨੰਬਰ ਦਾ ਇੰਜਣ ਕਿਹੜਾ ਵਾ?
ਸਾਰੇ ਇੰਜਣ ਹੀ ਆ ਜੀ, ਇਹ ਜਿੰਨੇ
ਸਾਰੇ
ਛੇ ਸੱਤ ਜਣੇ ਆ, ਜੇ ਕਿਸੇ ਨੂੰ ਮਿਲ ਜਾਂਦੀ, ਇਹ ਸਾਰੇ ਇੰਜਣ ਹੀ ਗਾੜੀ ਲਾਏ।
ਸਾਰੇ ਤਗੜੇ ਆ ਜੀ, ਕੋਈ ਮਾੜਾ ਨਹੀਂ ਇਹਨਾਂ ਚੋਂ।
ਮਤਲਬ ਤੁਹਾਡੀ ਫਿਰ ਰਾਜਾ ਵੜਿੰਗ ਤੱਕ ਪਹੁੰਚ ਨਹੀਂ ਗਈ?
ਨਹੀਂ
ਨਹੀਂ ਜੀ, ਅਸੀਂ ਰਾਜਾ ਵੜਿੰਗ ਤੱਕ ਤੁਹਾਡੇ ਮਾਧਿਅਮ ਰਾਹੀਂ ਪਹੁੰਚਾ ਰਹੇ ਹਾਂ।
ਕਾਰਨ?
ਕਾਰਨ ਇਹ ਹੈ ਕਿ ਸਾਡਾ ਵੇਰਕੇ ਦਾ ਆਪਣਾ ਜਿਹੜਾ ਲੀਡਰ ਸੀ ਸਾਡਾ ਸਿੱਧੂ ਸਾਹਿਬ, ਉਹ ਹੁਣ ਇਸ ਵੇਲੇ ਨਹੀਂ ਆ ਰਹੇ।
ਜ਼ਮੀਨ ਆ
ਮਤਲਬ ਕਹਿ ਸਕਦੇ ਕਿ ਵੇਰਕਾ ਇਸ ਵੇਲੇ ਬਿਨਾਂ ਇੰਜਣ ਤੋਂ ਚੱਲਿਆ ਜਾਂਦਾ?
ਬਿਨਾਂ ਆ ਜੀ, ਮੈਂ ਤੇ ਇਹੋ ਸਭ ਬਿਨਾਂ ਆ ਜੀ।
ਬਿਨਾਂ ਇੰਜਨ ਤੋਂ ਹੀ।
ਬਿਨਾਂ ਇੰਜਣ ਤੋਂ ਹੀ ਮੰਨ ਸਕਦੇ ਆ, ਜਦੋਂ ਵੇਰਕੇ ਦੇ ਕਾਂਗਰਸੀ ਜਿਹੜੇ ਮੇਨ ਆ ਉਹਨਾਂ ਦੀ ਸੁਣਵਾਈ ਕੋਈ ਨਹੀਂ ਤੇ ਚੁੱਕ ਕੇ ਟਿਕਟ ਅਕਾਲੀ ਦਲ ਦੇ ਬੰਦੇ ਨੂੰ ਦੇਤੀ ਕਾਂਗਰਸ 'ਚ, ਤੇ ਇਹ ਫਿਰ ਬਿਨਾਂ ਇੰਜਣ ਦੇ ਹਿਸਾਬ ਹੀ ਹੋਈ ਆ।
ਔਰ ਇਹ ਜੇ ਜਿੰਨੇ ਵਰਕਰ ਖੜੇ ਜੇ ਇਹਨਾਂ ਕੋਲ ਸਾਰਿਆਂ ਕੋਲ
ਭਵਿੱਖ ਕੀ ਤੁਹਾਡੀ ਪਾਰਟੀ ਦਾ ਇਸ ਵੇਲੇ?
ਰਿਕਾਰਡ ਹੈਗਾ ਜੀ ਆਪਣੇ।
ਇੰਜਣ ਹੀ ਨਹੀਂ ਹੈਗਾ।
ਇੰਜਣ ਸਾਡਾ ਵੇਰਕੇ 'ਚ ਹੈਗਾ ਜੀ, ਅਸੀਂ ਆਪਣੀ ਚੋਣ ਲੜ ਸਕਦੇ ਹਾਂ। ਇੰਜਣ ਅਸੀਂ ਉੱਤੇ ਲੱਭਦੇ ਹਾਂ, ਕੋਈ ਸਾਨੂੰ ਐਮਪੀ ਮਿਲੇ ਚੰਗਾ ਜਾਂ ਸਾਨੂੰ ਐਮਐਲਏ ਕੋਈ ਚੰਗਾ ਮਿਲੇ। ਐਮਐਲਏ ਸਿੱਧੂ ਸਾਹਿਬ ਤੋਂ ਹੁਣ ਆਪਣਾ ਆ ਨਹੀਂ ਰਹੇ ਅਜੇ ਇਲਾਕੇ 'ਚ, ਕਿਉਂਕਿ ਉਹਨਾਂ ਦੀ ਘਰ ਦੀ ਜਿਹੜੀ ਥੋੜ੍ਹੀ ਜਿਹੀ ਢਿੱਲੀ ਸੀ।
ਬਾਕੀ ਇਹ ਸ਼ੀਟ ਦੇ ਕੇ ਨਾ ਜਿਹੜੀ ਵਿਧਾਨ ਸਭਾ 2027 ਚ ਆਉਣੀ ਹੈ, ਉਹਦੇ 'ਚ ਕੰਡੇ ਬੀਜਦੇ ਆ। ਆਉਣ ਵਾਲਾ ਜਿਹੜਾ ਕੈਂਡੀਡੇਟ ਹੋਊਗਾ 2027 ਦੇ ਵਿੱਚ, ਉਹਨੂੰ ਖਮਿਆਜਾ ਭੁਗਤਣਾ ਪਊਗਾ।
ਆਪਣੇ ਵਰਕਰ
ਉਹ ਕਿਹੜਾ ਮੂੰਹ ਲੈ ਕੇ ਮੱਲੀ ਸਾਹਿਬ ਦੇ ਘਰ ਆਉਣਗੇ, ਕੇਪੀ ਸਾਹਿਬ ਨੂੰ ਮਿਲਣਗੇ?
ਜਾਓ ਇੱਧਰ ਇੱਧਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਲਵਿੰਦਰ ਸਿੰਘ ਮੱਲੀ ਜੀ, ਮੈਂ ਵਾਈਸ ਪ੍ਰੈਜ਼ੀਡੈਂਟ ਆ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅੰਮ੍ਰਿਤਸਰ ਸ਼ਹਿਰੀ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਮਕਸਦ ਹੈ ਇਹਦਾ?
ਇਹ ਪ੍ਰੈਸ ਕਾਨਫਰੰਸ ਕੀਤੀ ਆ ਜੀ, ਆਹ ਜਿਹੜੀ ਟਿਕਟ ਵਾਰਡ ਨੰਬਰ 19 ਚੋਂ ਸੀਮਾ ਰਾਣੀ ਨੂੰ ਦਿੱਤੀ ਗਈ ਆ, ਜਿਹਨੂੰ ਅਸੀਂ ਜਾਣਦੇ ਨਹੀਂ, ਨਾ ਉਹਦੇ ਪਰਿਵਾਰ ਨੂੰ। ਉਹ ਬਾਹਰੋਂ ਆਏ ਆ, ਇੱਥੇ ਆਣ ਕੇ ਰਹਿਣ ਡਏ ਆ ਤੇ ਉਹ ਨੌਕਰੀ ਕਰਦੇ ਸੀ ਤੇ ਹੁਣੇ ਜੇ ਉਹ ਕਿਤੇ ਕਾਂਗਰਸ 'ਚ ਸ਼ਾਮਲ ਹੋਏ ਆ, ਪਹਿਲੋਂ ਅਕਾਲੀ ਦਲ ਦੀ ਮਦਦ ਕਰਦੇ ਰਹੇ ਜੀ।
ਹੁਣ ਤੁਸੀਂ ਵਿਰੋਧ ਕਰ ਰਹੇ ਹੋ, ਕੀ ਤੁਹਾਨੂੰ ਪਤਾ ਨਹੀਂ ਸੀ ਇਸ ਬਾਰੇ?
ਨਹੀਂ ਜੀ, ਸਾਨੂੰ ਰਾਤੀ ਪਤਾ ਲੱਗਾ, ਰਾਤੀ ਲਿਸਟ ਜਦੋਂ ਜਾਰੀ ਹੋਈ ਆ, ਉਦੋਂ ਪਤਾ ਲੱਗਾ ਜੀ।
ਤੁਹਾਡੇ ਜਿਹੜੇ ਹੈਗੇ ਨੇ ਮੋਢੀ ਇਸ ਵੇਲੇ ਹਲਕਾ ਇੰਚਾਰਜ ਹੋਣ ਜਾਂ ਵਿਧਾਇਕ ਹੋਣ, ਉਹਨਾਂ ਨੂੰ ਪਤਾ ਨਹੀਂ ਸੀ ਕੌਣ ਸੇਵਾ ਕਰ ਰਿਹਾ ਇੰਨੀ ਦੇਰ ਤੋਂ?
ਹਲਕਾ ਵਿਧਾਇਕ ਜੀ ਸਾਡੇ ਸਿੱਧੂ ਸਾਹਿਬ ਮੈਡਮ ਦੇ ਬਿਮਾਰ ਹੋਣ ਕਰਕੇ ਬਿਜ਼ੀ ਰਹੇ ਆ, ਉਹ ਇੱਥੇ ਨਹੀਂ ਰਹੇ। ਹੋਰ ਹੀ ਕੁਝ ਲੋਕਾਂ ਨੇ ਆਣ ਕੇ ਇੱਥੇ ਤੇ ਆਪਣੇ ਤੌਰ ਤੇ ਰਾਜਾ ਜੀ ਨੂੰ ਗਲਤ ਰਿਪੋਰਟ ਦਿੱਤੀ ਜੀ, ਉਹਦੇ ਕਰਕੇ ਸਾਰਾ ਗਲਤ ਕੰਮ ਹੋਇਆ ਜੀ।
ਅੱਜ ਤੁਸੀਂ ਵਿਰੋਧ ਕਰ ਰਹੇ ਹੋ ਤੇ ਇਹਦੇ ਬਾਰੇ ਹੁਣ ਤੁਸੀਂ ਹਾਈ ਕਮਾਂਡ ਨਾਲ ਗੱਲ ਕਰੋਗੇ?
ਹਾਂਜੀ, ਤੁਹਾਡੇ ਮਾਧਿਅਮ ਰਾਹੀਂ ਹਾਈ ਕਮਾਂਡ ਤੱਕ ਅਸੀਂ ਪਹੁੰਚਾਉਂਦੇ ਹਾਂ ਵੀ ਹਜੇ ਵੀ ਟਾਈਮ ਹੈਗਾ ਜੀ, ਕੱਲ੍ਹ ਦਾ ਦਿਨ ਹੈਗਾ ਅੱਜ, ਜੇ ਇਹਨੂੰ ਬਦਲਿਆ ਜਾਵੇ ਤੇ ਕੱਲ੍ਹ ਤੱਕ ਅਸੀਂ ਕਾਗਜ਼ ਭਰਨ ਦਾ ਟਾਈਮ ਹੈਗਾ, ਤੇ ਨਹੀਂ ਤੇ ਅਸੀਂ ਆਜ਼ਾਦ ਉਮੀਦਵਾਰ ਸਾਰੇ ਤੈਅ ਕਰਕੇ ਤੇ ਆਜ਼ਾਦ ਉਮੀਦਵਾਰ ਖਿਲਾਰਾਂਗੇ ਜੀ।
ਠੀਕ।
ਬੋਬੀ।
ਹਾਂਜੀ ਬੋਬੀ ਜੀ, ਕਿੰਨੀ ਦੇਰ ਤੋਂ ਤੁਸੀਂ ਇਸ ਪਾਰਟੀ ਦੀ ਸੇਵਾ ਕਰ ਰਹੇ ਹੋ ਤੇ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੱਜ ਇੱਕ ਅਣਜਾਣ ਵਿਅਕਤੀ ਨੂੰ ਟਿਕਟ ਦਿੱਤੀ ਗਈ ਹੈ, ਕੀ ਲੱਗਦਾ ਕਿ ਤੁਹਾਨੂੰ ਇਸ ਸੀਟ ਤੋਂ ਕਾਫੀ ਨੁਕਸਾਨ ਹੋਏਗਾ?
ਸਰ, ਮੈਂ ਕੋਈ 30-35 ਸਾਲ ਤੋਂ ਲੱਗਾ ਹੋਇਆ ਜੇ ਕਾਂਗਰਸ ਪਾਰਟੀ ਨਾਲ, ਔਰ ਤਨ ਮਨ ਧਨ ਨਾਲ ਦੱਸ ਨਹੀਂ ਸਕਦਾ ਕਿੰਨੀ ਕੁ ਅਸੀਂ ਸੇਵਾ ਕੀਤੀ ਕਾਂਗਰਸ ਪਾਰਟੀ ਦੀ। ਪਿੱਛੇ ਇਲੈਕਸ਼ਨ ਦੇ ਵਿੱਚ ਮੇਰਾ ਸਾਰਾ ਗਰੁੱਪ ਭੱਜ ਗਿਆ ਸੀ ਜੀ, ਕਾਂਗਰਸ ਪਾਰਟੀ ਛੱਡ ਗਿਆ ਸੀ। ਮੈਂ ਵਾਹਿਦ ਇਕੱਲਾ ਹੀ ਜਿਹੜਾ ਵੀ ਮੈਂ ਨਹੀਂ, ਕਾਂਗਰਸ ਪਾਰਟੀ ਨਹੀਂ, ਮੈਂ ਨਾਲ ਰਹਿਣਾ, ਕਾਂਗਰਸ ਪਾਰਟੀ ਨਹੀਂ ਛੱਡਣੀ। ਤੇ ਦੂਜਾ ਆਪਣਾ ਪੂਰੀ ਆਸ ਸੀਗੀ ਵਰਕਿੰਗ ਦੇ ਵਿੱਚੋਂ ਸਾਡੇ ਕੋਲ ਇੱਕ ਤੋਂ ਵੱਧ ਕੇ ਇੱਕ ਵਰਕਰ ਹੈ ਸਾਰਾ ਇੱਥੇ ਸਾਡੇ ਕੋਲ ਜੀ। ਇਹ ਭਾਜੀ ਹੋਰੀ ਨਵੇਂ ਆਏ ਆ ਤੇ ਇਹਨਾਂ ਨੇ ਆ ਕੇ ਇਹਨਾਂ ਨੂੰ ਗਲਤ ਗੁੰਮਰਾਹ ਕਰਕੇ ਟਿਕਟ ਦੇ ਦਿੱਤੀ ਹੈ। ਬਾਕੀ ਸਿਰਫ ਹੁਣ ਤੁਹਾਨੂੰ ਕੀ ਦੱਸੀਏ, ਰੋ ਨਹੀਂ ਸਕਦੇ ਹੋਰ ਤੇ ਸਭ ਕੁਝ ਦੁਖੀ, ਬਹੁਤ ਦੁਖੀ ਹੈ ਜੀ, ਮਨ ਗਲਤ ਡਿਸੀਜਨ ਲਿਆ ਗਿਆ ਜੀ, ਬਹੁਤ ਮਨ ਪਰੇਸ਼ਾਨ ਹੈ।
ਕਿੰਨੀ ਕੁ ਸੇਵਾ ਕੀਤੀ ਤੁਸੀਂ ਇਸ ਹਲਕੇ ਦੀ?
ਦੇਖੋ ਜੀ, ਯੂਥ ਕਾਂਗਰਸ ਦੀਆਂ ਅਸੀਂ ਦੋ ਵਾਰੀ ਇਲੈਕਸ਼ਨਾਂ ਜਿੱਤੀਆਂ ਜੇ, ਤੇ ਰਘੁਨੰਦਨ ਲਾਲ ਭਾਟੀਆ ਜੀ ਹੁੰਦੇ ਸੀ, ਉਦੋਂ ਦੇ ਲੱਗੇ ਹੋਏ ਉਹਨਾਂ ਨਾਲ, ਉਦੋਂ ਦੇ ਲੱਗੇ ਜੇ, ਸਾਰੇ ਐਮਐਲਏ ਜਿਤਾਏ ਜੀ, ਸਭ ਜਿਹੜੇ ਵੀ ਆਏ ਸਭ ਨੇ ਸਪੋਰਟ ਕਰਤੀ ਹੈ।
ਰਾਜ ਕੁਮਾਰ ਦੱਤੀ।
ਰਾਜ ਕੁਮਾਰ ਜੀ, ਦੱਤੀ ਜੀ, ਆਪਣਾ ਸਿੱਧੂ ਸਾਹਿਬ, ਸਭ ਨਾਲ ਰਲ ਕੇ ਸਾਰੇ ਜਾਣਦੇ ਜੀ, ਕਿਸੇ ਕਾਂਗਰਸੀ ਨੂੰ ਸਾਡੇ ਜਾਵਾਂਗੇ, 2 ਮਿੰਟ 'ਚ welcome ਕਰਦੇ ਆ ਜੀ। ਵੀ ਜਾਣਦੇ।
ਹੁਣ ਤੁਸੀਂ ਕਹੋਗੇ ਹਾਈ ਕਮਾਂਡ ਨੂੰ ਕਿ ਇਸ ਪਾਰਟੀ ਦੀ ਜਿਹੜੀ ਸੀਟ ਆ ਬਦਲੀ ਜਾਵੇ ਔਰ ਸੋਧ ਕੀਤੀ ਜਾਵੇ ਇਸ?
ਬਿਲਕੁਲ ਚਾਹੀਦਾ ਪਾਰਟੀ ਨੂੰ, ਤੇ ਇਹ ਤੋਂ ਇਹ ਮੈਸੇਜ ਆਂਦਾ ਵੀ ਵਰਕਰ ਕਿੱਦਾਂ ਪਾਰਟੀ ਨਾਲ ਖਲੋਏਗਾ? ਜਿਹੜਾ ਵਰਕਰ ਝੰਡਾ ਫੜ ਕੇ ਤੁਰਦਾ ਆ, ਪਾਰਟੀ ਲਈ ਜੀ ਜਾਨ ਲਾਉਂਦਾ, ਉਹਨੂੰ ਜੋ ਟਿਕਟ ਨਹੀਂ ਮਿਲਣੀ ਤੇ ਉਹ ਕਿੱਦਾਂ ਵਰਕਰ ਖਲੋਏਗਾ ਜੀ, ਜੇ ਇੱਦਾਂ ਟਿਕਟਾਂ ਵਿਕਣ ਲੱਗੀਆਂ ਤੇ?
ਠੀਕ।
ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਨਵਜੋਤ ਸਿੰਘ ਸਿੱਧੂ ਜਿੰਦਾਬਾਦ! ਨਵਜੋਤ ਸਿੰਘ ਸਿੱਧੂ ਜਿੰਦਾਬਾਦ!